Jagbani ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਬਾਬਾ ਬਕਾਲਾ ਸਾਹਿਬ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਫਿਰੌਤੀ ਮੰਗੀ ਜਾਂਦੀ ਹੈ। ਪੁਲਿਸ ਵੱਲੋਂ ਰਿਕਵਰੀ ਕਰਨ ਦੇ ਨਾਲ ਉਸ ਨੂੰ ਉੱਥੇ ਲਿਜਾਇਆ ਜਾਂਦਾ ਹੈ, ਪਰ ਮੁਲਜ਼ਮ ਵੱਲੋਂ ਹੱਥਕੜੀ ਛਡਾ ਕੇ ਭੱਜ ਲਿਆ ਜਾਂਦਾ ਹੈ। ਸਰ, ਜਿਹੜੀ ਇਹ ਘਟਨਾ ਹੁੰਦੀ ਹੈ, ਕੀ ਘਟਨਾ ਹੋਈ ਹੈ?
ਇਹ ਘਟਨਾ ਦਾ ਤੁਹਾਨੂੰ ਮੈਂ ਥੋੜ੍ਹਾ ਜਿਹਾ ਪਿਛੋਕੜ ਦੱਸਣਾ ਚਾਹੁੰਦਾ। 10/7 ਨੂੰ ਜਗਜੀਤ ਸਿੰਘ ਨਾਂ ਦਾ ਬੰਦਾ ਹੈ, ਉਹਦੀ ਮਾਸਟਰ ਬੁੱਕ ਸ਼ਾਪ ਆ ਮਹਿਤੇ, ਉਹਦੇ ਤੇ ਫਾਇਰਿੰਗ ਹੋਈ ਸੀ ਸਵੇਰੇ 8:45 ਵਜੇ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਪਰਚਾ ਰਜਿਸਟਰਡ ਕੀਤਾ। 3 ਦਿਨ ਬਾਅਦ ਉਹਨੂੰ ਬਾਹਰਲੇ ਨੰਬਰ ਤੋਂ ਇੱਕ ਫਿਰੌਤੀ ਦਾ ਆਇਆ ਵੀ ਮੈਨੂੰ ਕੋਈ 1 ਕਰੋੜ ਰੁਪਈਆ ਫਿਰੌਤੀ। ਉਸ ਤੋਂ ਬਾਅਦ ਫਿਰ ਸਾਡੀ ਉਸ ਦਿਨ ਤੋਂ ਹੀ ਫਿਰ ਅਸੀਂ ਆਪਣਾ ਸਾਰਾ ਆਪਣਾ ਵਿੰਗ ਜਿਹੜਾ ਹੈਗਾ ਅਸੀਂ ਇਸੇ ਕੰਮ ਤੇ ਟੀਮਾਂ ਲਾਤੀਆਂ। 16/8 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬੰਦੇ ਤਿੰਨ ਜਿਹੜੇ ਹੈਗੇ ਆ ਉਹ ਘੁੰਮ ਰਹੇ ਆ ਇੱਧਰ ਮਹਿਸਮਪੁਰ ਸਾਈਡ ਤੇ, ਚੇਲਿਆਣਾ ਗੁਰਦੁਆਰਾ ਰਈਏਵਾਲ ਦੀ ਸਾਈਡ ਤੋਂ ਆ ਰਹੇ ਆ। ਉਹ ਸਾਡੀ ਇਹਨਾਂ ਟੀਮ ਨੇ ਨਾਕਾ ਲਾ ਕੇ ਤੇ ਇਹ ਰਾਉਂਡ ਅਪ ਕਰ ਲਈ। ਮਹਿੰਦਰਾ ਜੀਪ ਸੀ ਕਾਲੇ ਰੰਗ ਦੀ, ਉਹਦੇ ਵਿੱਚੋਂ ਇਹ ਤਿੰਨ ਬੰਦੇ ਸਾਨੂੰ ਮਿਲੇ। ਦੋ ਤਾਂ ਸਕੇ ਭਰਾ ਆ ਮਹਿਸਮਪੁਰ ਖੁਰਦ ਦੇ, ਇਹਨਾਂ ਦੇ ਨਾਂ ਹੈਗੇ ਆ ਗੁਰਪ੍ਰੀਤ ਤੇ ਗਗਨਦੀਪ ਸਨ ਆਫ ਕੁਲਦੀਪ ਸਿੰਘ, ਇੱਕ ਨਵਰਾਜ ਸਿੰਘ ਆ ਪੁੱਤਰ ਮਨੋਹਰ ਸਿੰਘ ਨਾਥ ਦੀ ਖੂਹੀ ਦਾ। ਇਹ ਤਿੰਨਾਂ ਦੇ ਕੋਲੋਂ ਸਾਨੂੰ ਫਿਰ ਉਦੋਂ ਦੋ ਪਿਸਟਲ ਤੇ ਇੱਕ ਰਿਵਾਲਵਰ 32 ਬੋਰ ਦਾ ਤੇ ਦੋ ਦੋ ਰੌਂਦ ਜਿਹੜੇ ਸੀ ਜਿੰਦਾ ਮਿਲੇ ਸੀ। ਉਸ ਤੋਂ ਬਾਅਦ ਇੱਕ ਜੀਪ ਨਾਲ ਰਿਕਵਰ ਕੀਤੀ। ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਸੀ। 20 ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਦੁਬਾਰਾ ਫਿਰ 23 ਤੱਕ ਰਿਮਾਂਡ ਲਿਆ ਸੀ। ਅੱਜ ਇਹਨਾਂ ਨੂੰ ਫਿਰ ਇਹ ਜਦੋਂ ਪੁੱਛਗਿੱਛ ਲਈ ਇਹਨੂੰ ਬਾਹਰ ਕੱਢਿਆ ਤੇ ਇਹਨੇ ਫਿਰ ਇੰਟਰੋਗੇਸ਼ਨ ਦੇ ਦੌਰਾਨ ਇਹ ਮੰਨਿਆ ਬਿੱਲੇ ਨੇ, ਗੁਰਪ੍ਰੀਤ ਬਿੱਲੇ ਨੇ, ਕਿ ਇੱਕ ਪਿਸਟਲ ਮੈਂ ਜਿਹੜਾ 32 ਬੋਰ ਦਾ ਹੋਰ ਉੱਥੇ ਲੁਕੋ ਕੇ ਰੱਖਿਆ। ਇਹ ਫਿਰ ਟੀਮ ਸਾਡੀ ਏਐਸਆਈ ਬਲਕਾਰ ਸਿੰਘ ਉੱਥੇ ਰਿਕਵਰੀ ਕਰਨ ਗਿਆ ਸੀ। ਰਿਕਵਰੀ ਕਰਨ ਤੋਂ ਪਿਸਟਲ ਦੀ ਰਿਕਵਰੀ ਹੋ ਗਈ। ਗੱਡੀ 'ਚ ਜਦੋਂ ਬਹਿਣ ਲੱਗੇ, ਇਹਨੂੰ ਪਹਿਲਾਂ ਸੀ ਇਹਨੇ ਕਾਂਸਟੇਬਲ ਨੂੰ ਧੱਕਾ ਮਾਰ ਕੇ ਸਮੇਤ ਹੱਥਕੜੀਏ ਭੱਜ ਗਿਆ ਤੇ ਕਾਫੀ 1-2 ਕਿਲੋਮੀਟਰ ਜਾ ਕੇ ਅੱਗੇ ਭੱਜ ਗਿਆ। ਤਾਂ ਉਧਰੋਂ ਇਹ ਐਸਐਚਓ ਸਾਹਿਬ ਅਜੇਪਾਲ ਹੋਣੀ ਆ ਰਹੇ ਸੀ, ਇਹਨਾਂ ਨੂੰ ਫੋਨ ਕੀਤਾ ਏਐਸਆਈ ਬਲਕਾਰ ਸਿੰਘ ਨੇ, ਅੱਗਿਓਂ ਘੇਰਾ ਪਾ ਕੇ ਫਿਰ ਦੋਨਾਂ ਟੀਮਾਂ ਨੇ ਜਦੋਂ ਇਹਨੂੰ ਫੜਨ ਲੱਗੇ ਤੇ ਇਹਨੇ ਉੱਥੇ ਪਟੜੀ ਤੋਂ ਇੱਕ ਬੱਟਾ ਚੁੱਕ ਕੇ ਇਹਨਾਂ ਦੇ ਮਾਰਿਆ। ਇਹਨੇ ਆਪਣਾ ਬਚਾਅ ਕੀਤਾ, ਫਿਰ ਇਹਨੂੰ ਕਿਹਾ ਵੀ ਤੂੰ ਰੁਕ ਜਾ, ਨਹੀਂ ਰੁਕਿਆ। ਉਸ ਤੋਂ ਬਾਅਦ ਇਹਨੇ ਇੱਕ ਹਵਾਈ ਫਾਇਰ ਕੀਤਾ ਐਸਐਚਓ ਸਾਹਿਬ ਨੇ। ਹਵਾਈ ਫਾਇਰ ਕਰਨ ਦੇ ਬਾਵਜੂਦ ਫਿਰ ਉਹਨੇ ਇੱਕ ਬੱਟਾ ਇਹਨਾਂ ਦੇ ਮਾਰਤਾ ਪਟੜੀ ਤੋਂ ਚੁੱਕ ਕੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣੇ ਬਚਾਅ ਲਈ ਉਹਦੇ ਥੱਲੇ ਨੂੰ ਫਾਇਰ ਕੀਤਾ, ਉਹ ਫਿਰ ਉਹਦੀ ਸੱਜੀ ਲੱਤ 'ਚ ਲੱਗ ਗਈ ਇੱਕ ਗੋਲੀ ਤੇ ਉਸ ਤੋਂ ਬਾਅਦ ਇਹਨੂੰ ਰਾਉਂਡ ਅਪ ਕਰ ਲਿਆ।
ਇਹ ਕਿਸਮਤ ਕਹਿ ਲਈਏ ਕਿਤੇ ਨਾ ਕਿਤੇ ਸਾਥ ਦੇਗੀ ਕਿ ਉਧਰੋਂ ਐਸਐਚਓ ਸਾਹਿਬ ਆਉਣ ਡੇ।
ਨਹੀਂ, ਚਲੋ ਦੇਖੋ, ਪੁਲਿਸ ਤਾਂ 24 ਘੰਟੇ ਹੀ ਮੁਸਤੈਦ ਆ ਹਰ ਪਾਸੇ। ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ, ਅਸੀਂ ਖਾਸ ਕਰਕੇ ਜੰਡਿਆਲਾ ਸਬ ਡਿਵੀਜ਼ਨ 'ਚ ਦਿਨ ਰਾਤ ਅਸੀਂ ਵੰਡ ਕੇ ਟੀਮਾਂ ਲਾਈਆਂ। ਉਹ ਇਹ ਗਸ਼ਤ ਤੇ ਸੀਗੇ ਰੂਟੀਨ ਦੇ, ਤੇ ਇਧਰੋਂ ਤੇ ਇਹ ਰੂਟੀਨ ਵਰਕ ਚੱਲ ਰਿਹਾ ਸੀ ਇਹਦੇ, ਇਹ ਫਿਰ ਅੱਗੇ ਆਉਣ ਕਰਕੇ ਕਿਸਮਤ ਵੀ ਕਹਿ ਲਓ ਤੇ ਜਾਂ ਪੁਲਿਸ ਦੀ ਹੁਸ਼ਿਆਰੀ ਕਹਿ ਲਓ, ਤੇ ਜਿਹੜੇ ਅਲਰਟ ਸੀਗੇ ਉਹਦੇ ਕਰਕੇ ਇਹ ਸਾਰਾ ਹੋ ਗਿਆ, ਨਹੀਂ ਤਾਂ ਭੱਜ ਜਾਣਾ ਸੀ।
ਇਹ ਕਿਤੇ ਨਾ ਕਿਤੇ ਗੱਲ ਕਰ ਲਈਏ ਡਿਪਟੀ ਸਾਹਿਬ ਕਿ ਕਿਤੇ ਅਪਰਾਧੀਆਂ ਦੇ ਹੌਸਲੇ ਜ਼ਿਆਦਾ ਬੁਲੰਦ ਹੋਣ ਦਾ ਕਾਰਨ ਕੀ ਲੱਗਦਾ? ਕਿਤੇ ਨਾ ਕਿਤੇ ਇੱਕ ਬੇਰੁਜ਼ਗਾਰੀ ਵੀ ਹੋ ਸਕਦੀ ਹੈ ਕਿ ਨਸ਼ਾ ਕਿ ਕੀ ਚੀਜ਼ ਹੈ?
ਨਹੀਂ, ਚਲੋ
ਕਿ ਬਣਦੇ ਸੁਪਨੇ ਨੇ ਜੋ
ਇਹ ਵੀ ਹੁੰਦਾ, ਦੇਖੋ ਜਿਹੜੇ ਬੰਦੇ ਮਾੜੇ ਆ, ਇਹ 2 ਨੰਬਰ ਦੇ ਪਾਸਪੋਰਟ ਬਣਾ ਕੇ ਬਾਹਰ ਨਿਕਲ ਗਏ। ਇਹਨਾਂ ਦਾ ਕ੍ਰਾਈਮ ਤੁਸੀਂ ਦੇਖੋ ਕਿੰਨੇ ਪਰਚੇ ਇਹਨਾਂ ਤੇ ਦਰਜ ਆ। ਮੇਰੀ ਤਾਂ ਪਬਲਿਕ ਨੂੰ ਵੀ ਇਹ ਅਪੀਲ ਆ, ਜਦੋਂ ਕੋਈ ਬੰਦਾ ਇਹੋ ਜਿਹਾ ਕੋਈ ਦੇਖੋ ਪਾਸਪੋਰਟ ਬਣ ਕੇ ਬਾਹਰ ਗਿਆ, ਹੋਣ ਕਰਕੇ ਕਿਸਮਤ ਵੀ ਕਹਿ ਲਓ ਤੇ ਜਾਂ ਪੁਲਿਸ ਦੀ ਹੁਸ਼ਿਆਰੀ ਕਹਿ ਲਓ, ਤੇ ਜਿਹੜੇ ਅਲਰਟ ਸੀਗੇ ਉਹਦੇ ਕਰਕੇ ਇਹ ਸਾਰਾ ਹੋ ਗਿਆ, ਨਹੀਂ ਤਾਂ ਭੱਜ ਜਾਣਾ ਸੀ।
ਇਹ ਕਿਤੇ ਨਾ ਕਿਤੇ ਗੱਲ ਕਰ ਲਈਏ ਡਿਪਟੀ ਸਾਹਿਬ ਕਿ ਕਿਤੇ ਅਪਰਾਧੀਆਂ ਦੇ ਹੌਸਲੇ ਜ਼ਿਆਦਾ ਬੁਲੰਦ ਹੋਣ ਦਾ ਕਾਰਨ ਕੀ ਲੱਗਦਾ? ਕਿਤੇ ਨਾ ਕਿਤੇ ਇੱਕ ਬੇਰੁਜ਼ਗਾਰੀ ਵੀ ਹੋ ਸਕਦੀ ਹੈ ਕਿ ਨਸ਼ਾ ਕਿ ਕੀ ਚੀਜ਼ ਹੈ?
ਨਹੀਂ, ਚਲੋ
ਕਿ ਬਣਦੇ ਸੁਪਨੇ ਨੇ ਜੋ
ਇਹ ਵੀ ਹੁੰਦਾ, ਦੇਖੋ ਜਿਹੜੇ ਬੰਦੇ ਮਾੜੇ ਆ, ਇਹ 2 ਨੰਬਰ ਦੇ ਪਾਸਪੋਰਟ ਬਣਾ ਕੇ ਬਾਹਰ ਨਿਕਲ ਗਏ। ਇਹਨਾਂ ਦਾ ਕ੍ਰਾਈਮ ਤੁਸੀਂ ਦੇਖੋ ਕਿੰਨੇ ਪਰਚੇ ਇਹਨਾਂ ਤੇ ਦਰਜ ਆ। ਮੇਰੀ ਤਾਂ ਪਬਲਿਕ ਨੂੰ ਵੀ ਇਹ ਅਪੀਲ ਆ, ਜਦੋਂ ਕੋਈ ਬੰਦਾ ਇਹੋ ਜਿਹਾ ਕੋਈ ਦੇਖੋ ਪਾਸਪੋਰਟ ਬਣ ਕੇ ਬਾਹਰ ਗਿਆ, ਸਹੀ ਨਾਂ ਦੇ ਉੱਤੇ ਤਾਂ ਜਾ ਨਹੀਂ ਸਕਦੇ, ਤੇ ਜਿਹੜੇ ਉਹਨਾਂ ਨੂੰ ਤਸਦੀਕ ਕਰਦੇ ਆ, ਜਦੋਂ ਪਾਸਪੋਰਟ ਦਾ ਪ੍ਰੋਸੈਸ ਹੈਗਾ ਉਹਦੇ ਵਿੱਚ ਮੋਹਤਬਰਾਂ ਦੇ ਬਿਆਨ ਲਿਖੇ ਜਾਂਦੇ ਆ, ਤੇ ਜਿਹੜੇ ਬੰਦੇ ਗਲਤ ਕੰਮ ਕਰਦੇ ਇਹ ਸਮਾਜ ਦੇ ਦੁਸ਼ਮਣ ਆ, ਚਾਹੇ ਉਹ ਕੋਈ ਮੋਹਤਬਰ ਉਹਨੂੰ ਅਟੈਸਟ ਕਰਦਾ, ਚਾਹੇ ਕੋਈ ਦੂਜਾ ਕਰਦਾ। ਤੇ ਸਾਡੀ ਤਾਂ ਇਹੀ ਅਪੀਲ ਆ, ਦੇਖੋ ਉਹਨੇ ਬਾਹਰ ਜਾ ਕੇ ਕੰਮ ਇਹਨਾਂ ਨੇ ਉਧਰ ਵੀ ਇਹੀ ਕੰਮ ਕਰ ਲਏ। ਇੱਥੇ ਲੋਕਾਂ ਨੂੰ 5-5 10-10 ਹਜ਼ਾਰ ਰੁਪਈਆ ਉਹਨਾਂ ਨੂੰ ਪਾ ਦਿੰਦੇ ਆ ਤੇ ਇਹ ਕਰਦੇ ਆ ਫਾਇਰਿੰਗ ਕਰਦੇ ਹੋ ਜਾ ਕੇ ਘਰਾਂ ਦੇ ਉੱਤੇ, ਲੋਕਾਂ ਨੂੰ ਡਰਾ ਕੇ ਇਹ ਫਿਰੌਤੀਆਂ ਲੈਂਦੇ ਆ। ਤੇ ਇਹੀ ਆ, ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਇਹਦੇ ਵਿੱਚ ਬੜਾ ਸਾਨੂੰ ਪਬਲਿਕ ਦਾ ਸਾਥ ਮਿਲਿਆ। ਟਾਈਮ ਤਾਂ ਸਾਨੂੰ ਜ਼ਰੂਰ ਥੋੜਾ ਲੱਗ ਗਿਆ, ਲੇਕਿਨ ਸਾਡੀ ਬੜੀ ਤਕੜੀ ਇਹ ਕਾਮਯਾਬੀ ਆ ਕਿ ਅਸੀਂ ਇਹ ਬੰਦੇ ਟਰੇਸ ਕੀਤੇ। ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਹੋਰ ਕੰਮ ਕਰਨੇ ਸੀ।
ਤੇ ਜੇਲ੍ਹਾਂ ਤੋਂ ਵੀ ਕਹਿ ਲਈਏ ਕਿਤੇ ਨਾ ਕਿਤੇ ਨੈਟਵਰਕ ਚੱਲਦਾ ਹੈ, ਜਿਹੜਾ ਸਪੋਰਟ ਹਰ ਪਾਸੇ ਹੋ ਰਹੀ ਹੈ। ਕਿਤੇ ਨਾ ਕਿਤੇ ਪੁਲਿਸ ਦੀ ਵੀ ਕਮੀ ਹੈਗੀ ਹੈ, ਜਿਹੜਾ ਕਿ ਇੱਕ ਆਮ ਆਦਮੀ ਡਰ ਦੇ ਮਾਹੌਲ ਦੇ ਵਿੱਚ ਆ। ਤੁਹਾਡੇ ਵਰਗੇ ਪੁਲਿਸ ਅਫਸਰ ਵੀ ਹੈਗੇ ਆ ਜਿਹੜੇ ਤੁਰੰਤ ਕਾਰਵਾਈ ਕਰ ਰਹੇ ਆ, ਦਿਨ ਰਾਤ ਕੰਮ ਕਰ ਰਹੇ ਆ ਕਿਤੇ ਨਾ ਕਿਤੇ।
ਨਹੀਂ, ਚਲੋ ਇਹ ਤਾਂ ਸਾਰਿਆਂ ਨੂੰ ਜੀ ਚਾਹੀਦਾ, ਦੇਖੋ ਜੇ ਜੌਬ 'ਚ ਆਏ ਆ ਤੇ ਹਰ ਬੰਦੇ ਨੂੰ ਤਨਦੇਹੀ ਨਾਲ ਡਿਊਟੀ ਕਰਨੀ ਚਾਹੀਦੀ ਆ, ਪਰ ਸਾਡੀ ਇਕੱਲੀ ਪੁਲਿਸ ਦੇ ਉੱਤੇ ਨਹੀਂ, ਪਬਲਿਕ ਪਹਿਲਾਂ ਸਾਥ ਦੇਵੇ। ਹੁਣ ਜੋ ਵੀ ਕੋਈ ਗੱਲਬਾਤ ਹੁੰਦੀ ਆ, ਹੁਣ ਜੇ ਕੋਈ ਇਨਫੋਰਮੇਸ਼ਨ ਮਿਲੀ ਆ ਤੇ ਸਾਨੂੰ ਪਬਲਿਕ ਤੋਂ ਹੀ ਮਿਲਦੀ ਆ, ਤੇ ਪਬਲਿਕ ਨੂੰ ਹੀ ਸਾਥ ਦੇਣਾ ਚਾਹੀਦਾ ਪੁਲਿਸ ਦਾ। ਤਾਂ ਦੇਖੋ ਹੁਣ ਜਿੱਥੇ ਜਿੱਥੇ ਅਸੀਂ ਹੈਗੇ ਆਪਣੇ ਆਫਿਸ ਵਿੱਚ ਆ, ਬਾਹਰ ਗਸ਼ਤ ਤੇ ਆ, ਹਰ ਪਿੰਡ ਦੇ ਵਿੱਚ ਤਾਂ ਅਸੀਂ ਇੱਕੇ ਟਾਈਮ ਤੇ ਰਹਿ ਨਹੀਂ ਸਕਦੇ। ਅਗਰ ਉੱਥੇ ਕੋਈ ਵੀ ਗੱਲਬਾਤ ਹੁੰਦੀ, ਮੈਂ ਤਾਂ ਤੁਹਾਨੂੰ ਵੀ ਕਹੂੰਗਾ ਪੱਤਰਕਾਰ ਭਾਈਚਾਰੇ ਨੂੰ, ਤੁਹਾਡੇ ਨੋਟਿਸ 'ਚ ਆਉਂਦਾ, ਲੋਕ ਤੁਹਾਨੂੰ ਗੱਲਾਂ ਦੱਸਦੇ ਆ, ਸਾਡੇ ਨਾਲ ਸ਼ੇਅਰ ਕਰੋ, ਇਹਨਾਂ ਨੂੰ ਅਸੀਂ ਫੜੀਏ, ਨੱਥ ਪਾਈਏ। ਛੱਡਣ ਨਹੀਂ ਇਹਨਾਂ ਨੂੰ ਛੱਡਾਂਗੇ ਨਹੀਂ ਕਿਸੇ ਵੀ ਕੀਮਤ ਤੇ। ਹੁਣ ਉਹ ਵੀ ਅਸੀਂ ਦੋਨੇ ਨਾਮਜ਼ਦ ਕੀਤੇ ਪਰਚੇ ਦੇ ਵਿੱਚ, ਕਿੰਨਾ ਕੁ ਚਿਰ ਰਹਿਣਗੇ, ਬਾਹਰ ਰਹਿਣਗੇ। ਇਸ ਕਰਕੇ ਉਹਨਾਂ ਨੇ ਜਿਹੜਾ ਪੱਕੇ ਹੋਣ ਦਾ ਜਾਂ ਦੂਜਾ ਕੱਲ੍ਹ ਨੂੰ ਪੀਸੀਸੀ ਨਹੀਂ ਮਿਲਣੀ ਅਗਰ ਜੇ ਸਹੀ ਐਡਰੈਸ ਤੇ ਗਏ ਆ। ਤੇ ਬਾਕੀ ਉੱਪਰ ਸੀਨੀਅਰ ਅਫਸਰਾਂ ਦੇ ਲੈਵਲ ਤੇ ਵੀ, ਗਵਰਨਮੈਂਟ ਲੈਵਲ ਤੇ ਵੀ ਇਹ ਸਾਰਾ ਚੱਲ ਰਿਹਾ ਤੇ ਇਹਨਾਂ ਨੂੰ ਲਿਆਵਾਂਗੇ। ਅੱਜ ਵੀ ਦੇਖੋ ਜਿੱਦਾਂ ਹੁਣ ਇੱਕ ਬੰਦਾ ਲਿਆ ਰਹੇ ਆ ਸਾਡੀ ਪੁਲਿਸ ਬਾਹਰੋਂ, ਹੈਂਡਓਵਰ ਕੀਤਾ, ਇਦਾਂ ਹੀ ਇਹਨਾਂ ਨੂੰ ਲਿਆ ਲਿਆ ਕੇ ਬੰਦ ਕਰਾਂਗੇ ਜੇਲ੍ਹਾਂ ਦੇ ਵਿੱਚ ਤੇ ਮਾਨਯੋਗ ਅਦਾਲਤਾਂ ਤੋਂ ਸਜ਼ਾ ਦਵਾਵਾਂਗੇ।
ਤੇ ਸਰ, ਜਿਨ੍ਹਾਂ ਦੇ ਗੋਲੀ ਵੱਜੀ, ਜਿਹੜੇ ਅਪਰਾਧੀ ਦੇ ਦੱਸਿਆ ਜਾ ਰਿਹਾ ਹੈ, ਉਹਨਾਂ ਦੀ ਹਾਲਾਤ ਕਿੱਦਾਂ ਦੀ, ਖਤਰੇ ਤੋਂ ਬਾਹਰ?
ਨਹੀਂ, ਖਤਰੇ ਤੋਂ ਬਾਹਰ ਆਓ ਤਾਂ ਲੱਤ 'ਚ ਹੀ ਲੱਗੀ ਥੱਲੇ।
ਤੇ ਕੋਈ ਆਪਣੇ ਪੁਲਿਸ ਮੁਲਾਜ਼ਮ ਵੀਰ ਤੇ ਨਹੀਂ ਜ਼ਖਮੀ ਹੋਏ ਕੋਈ ਹੋਰ?
ਉਹ ਮੁੰਡੇ ਦੇ ਉਹਦੇ ਥੋੜੀ ਸੱਟ ਲੱਗੀ, ਉਹਦਾ ਵੀ ਅਸੀਂ ਮੈਡੀਕਲ ਕਰਾਇਆ ਕਾਂਸਟੇਬਲ ਦਾ, ਤੇ ਉਹਨੂੰ ਧੱਕਾ ਮਾਰਿਆ ਇਹਨੇ।
ਸੋ ਇਹ ਸਨ ਸਰਦਾਰ ਰਵਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਪਬਲਿਕ ਨੂੰ ਵੀ ਕਿਤੇ ਨਾ ਕਿਤੇ ਸਹਿਯੋਗ ਜਿਹੜਾ ਕਰਨਾ ਪਏਗਾ, ਫੇਰ ਹੀ ਪੁਲਿਸ ਕੁਛ ਕਰ ਸਕਦੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਜ਼ਰੂਰ ਦੇਣਾ। Jagbani ਟੀਵੀ ਤੋਂ।